ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸੀ ਮਹਲਾ 5 ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਮਕ ਨਮਕ ਤੁਮ ਹੀ ਪਥ ਪਲਹੁ ਹਮ ਬਾਰਿਕ ਤੁਮਰੇ ਧਾਰੇ ਤੁਮ ਦੋ ਦੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ ਨਮਖ ਨਮਖ ਤੁਮ ਹੀ ਪ੍ਰਤਪਾਲਹੁ ਹਮ ਪਾਰਿਕ ਤੁਮਰੇ ਧਾਰੇ ਜੇਵ ਲਈਏ ਬੇਸੁਮਾਨ ਦੇ ਅੰਦਰ ਸੁਆਮੀ ਤੇਰਾ ਅੰਤ ਨ ਕਿਨਹੀ ਲਹੀ ਰਹਾ ਕੋਟ ਪਰਾਧ ਹਮਾਰੇ ਖੰਡੋ ਅਣਕ ਬਿਧੀ ਸਮਝਾਓ ਕਮਤ ਥੋਰੀ ਤੁਮੇ ਆਪਣ ਬਿਰਦ ਰਖਾਓ ਤੁਮਰੀ ਸ਼ਰਨ ਤੁਮਾਰੀ ਆਸਾ ਤੁਮਹੀ ਸੱਜਣ ਸੁਹੇਲੇ ਰੱਖ ਰੱਖਣ ਹਾਰ ਦਇਆਲ ਨਾਨਕ ਘਰ ਕੇ ਗੋਲੇ ਰੰਨਾ ਤੁਮਾਰੀ ਆਸ ਤੂੰ ਹੀ ਸੱਜਣ ਸੁਹੇਲੇ ਰੱਖੋ ਰੱਖਨ ਹਾਰ ਦਇਆਲਾ ਨਾਨਕ ਘਰ ਕੇ ਗੋਲੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ